ਜੀ, ਆਵਾਜ਼ ਮਿਲ ਰਹੀ ਹੈ? ਠੀਕ?
ਹਾਂ, ਹੁਣ ਠੀਕ ਹੈ ਜੀ, ਹੁਣ ਠੀਕ ਹੈ ਜੀ।
ਠੀਕ ਹੈ, ਮੈਂ ਥੋੜੀ ਜਲਦੀ ਦੇ ਵਿੱਚ ਦੱਸਦਾ ਤੁਹਾਨੂੰ ਮੋਟਾ ਮੋਟਾ ਕੀ ਹੋਇਆ। ਦਿੱਲੀ ਦੇ ਵਿੱਚ ਦੇਖੋ, ਇਲੈਕਸ਼ਨ ਦਾ ਰਿਜ਼ਲਟ ਆ ਚੁੱਕਿਆ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਖੁਦ ਚੋਣ ਹਾਰ ਚੁੱਕੇ ਨੇ ਤੇ ਤੁਸੀਂ ਦੇਖੋ ਕਿ ਜਿਸ ਪਾਰਟੀ ਨੇ ਭ੍ਰਿਸ਼ਟਾਚਾਰ ਖਤਮ ਕਰਨ ਨੂੰ ਲੈ ਕੇ ਸਿਆਸਤ ਸ਼ੁਰੂ ਕੀਤੀ ਸੀ, ਸਿਆਸਤ ਬਦਲਣ ਦੀ ਗੱਲ ਕੀਤੀ ਸੀ, ਲੋਕਪਾਲ ਲਿਆਉਣ ਦੀ ਗੱਲ ਕੀਤੀ ਸੀ, ਲਾਲ ਬੱਤੀਆਂ ਵਾਲੀਆਂ ਗੱਡੀਆਂ ਨਾ ਲੈਣ ਦੀ ਗੱਲ ਕੀਤੀ ਸੀ, ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ ਸੀ, ਵੱਡੇ ਵੱਡੇ ਬੰਗਲੇ ਨਾ ਲੈਣ ਦੀ ਗੱਲ ਕੀਤੀ ਸੀ, ਪਰ ਉਹ ਤੋਂ ਉਲਟ ਹੋਇਆ।
ਜੀ ਜੀ। ਜੀ ਜੀ।
ਤੇ ਇਸੇ ਕਰਕੇ ਫਿਰ ਬਹੁਤ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਅਸੀਂ ਸਕੂਲ ਬਣਾਤੇ, ਅਸੀਂ ਬਹੁਤ ਸਾਰੀਆਂ ਚੀਜ਼ਾਂ ਫ੍ਰੀ ਦੇਵਾਂਗੇ, ਅਸੀਂ ਗ੍ਰੰਥੀਆਂ ਨੂੰ ਅਠਾਰਾਂ ਅਠਾਰਾਂ ਹਜ਼ਾਰ, ਪੁਜਾਰੀਆਂ ਨੂੰ ਅਠਾਰਾਂ ਅਠਾਰਾਂ ਹਜ਼ਾਰ ਦੇਵਾਂਗੇ, ਔਰਤਾਂ ਨੂੰ ਇੱਕੀ ਇੱਕੀ ਸੌ ਰੁਪਏ ਦੇਵਾਂਗੇ। ਜਦੋਂ ਤੁਹਾਡੀ ਸਰਕਾਰ ਦਸ ਸਾਲ ਤੋਂ ਵੱਧ ਸਮਾਂ ਕਿਸੇ ਸਟੇਟ ਦੇ ਵਿੱਚ ਰਾਜ ਕਰ ਜਾਵੇ ਤੇ ਉਸ ਤੋਂ ਬਾਅਦ ਵੀ ਤੁਸੀਂ ਹੋਰ ਸਮਾਂ ਮੰਗੋ ਕਿ ਸਾਤੋਂ ਹਜੇ ਹੋਰ ਸਾਨੂੰ ਸਮਾਂ ਦਿਓ, ਅਸੀਂ ਹੋਰ ਠੀਕ ਕਰਨਾ ਕਰਾਂਗੇ। ਜੇ ਤੁਸੀਂ ਕਹਿੰਦੇ ਹੋ ਕਿ ਯਮੁਨਾ ਨੂੰ ਅਸੀਂ ਠੀਕ ਕਰਨਾ ਸੀ ਪਰ ਦਸ ਸਾਲਾਂ 'ਚ ਸਾਤੇ ਹੋਇਆ ਨਹੀਂ, ਹੁਣ ਸਾਨੂੰ ਕਰਨ ਦਿਓ, ਤਾਂ ਲੋਕ ਸਮਝ ਜਾਂਦੇ ਨੇ, ਲੋਕ ਸਭ ਕੁਝ ਸਮਝਦੇ ਹੁੰਦੇ ਨੇ। ਇਸੇ ਕਰਕੇ ਦੇਖੋ, ਪੰਜਾਬ ਦੇ ਵਿੱਚ ਕਿਸੇ ਪਾਰਟੀ ਨੂੰ ਬਾਨਵੇਂ ਸੀਟਾਂ ਦੇਣਾ, ਬਾਨਵੇਂ ਤੋਂ ਬਾਅਦ ਵੀ ਦੋ ਹੋਰ ਜਿਤਾਉਣੇ, ਚੁਰਾਨਵੇਂ ਦੇਣਾ, ਦਿੱਲੀ ਦੇ ਵਿੱਚ ਸਤਾਹਠ ਸੀਟਾਂ ਦੇਣਾ ਸੱਤਰ ਦੇ ਵਿੱਚੋਂ, ਸੱਤਰ ਦੇ ਵਿੱਚੋਂ ਬਾਹਠ ਸੀਟਾਂ ਦੇਣਾ, ਇਹ ਕਿਸੇ ਕਿਸੇ ਪਾਰਟੀ ਦੇ ਹਿੱਸੇ ਆਉਂਦੀਆਂ ਨੇ ਚੀਜ਼ਾਂ। ਪਰ ਜਦੋਂ ਤੁਸੀਂ ਜਿਸ ਗੱਲ ਨੂੰ ਲੈ ਕੇ ਜਾਂ ਜਿਸ ਆਈਡੀਓਲੋਜੀ ਨੂੰ ਲੈ ਕੇ ਤੁਰੇ ਹੋਵੋ, ਉਸ ਆਈਡੀਓਲੋਜੀ ਤੋਂ ਭਟਕ ਜਾਓ, ਫਿਰ ਲੋਕ ਤੁਹਾਨੂੰ ਸਬਕ ਵੀ ਸਿਖਾਉਂਦੇ ਨੇ। ਤੇ ਇਹ ਵੀ ਗੱਲ ਜੱਗ ਜ਼ਾਹਿਰ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਹਾਰਨ ਤੋਂ ਬਾਅਦ ਪੰਜਾਬ ਦੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਖੁਸ਼ੀ ਜ਼ਾਹਿਰ ਕਰ ਰਹੇ ਨੇ। ਦੇਖੋ, ਹਾਲਾਂਕਿ ਕਿਉਂ ਖੁਸ਼ੀ ਜ਼ਾਹਿਰ ਕਰ ਰਹੇ ਨੇ, ਇਹਦੇ ਵਿੱਚ ਕੋਈ ਨਾ ਕੋਈ ਕਾਰਨ ਤਾਂ ਹੋਏਗਾ। ਕਾਰਨ ਸਪਸ਼ਟ ਜਿਹੜਾ ਸਾਹਮਣੇ ਆ ਰਿਹਾ ਹੈ ਕਿ ਜਿਸ ਵਿਚਾਰਧਾਰਾ ਨੂੰ ਲੈ ਕੇ ਤੁਸੀਂ ਤੁਰੇ ਸੀ, ਜਿਸ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਗੱਲ ਤੁਸੀਂ ਕਰਦੇ ਸੀ, ਜਿਸ ਡਾਕਟਰ ਬੀ ਆਰ ਅੰਬੇਦਕਰ ਦੀ ਤੁਸੀਂ ਗੱਲ ਕਰਦੇ ਸੀ, ਤਸਵੀਰਾਂ ਤੁਸੀਂ ਲਾਈਆਂ, ਉਸ ਤੇ ਤੁਸੀਂ ਖੜੇ ਨਹੀਂ। ਇਸੇ ਕਰਕੇ ਬਾਈ ਸੀਟਾਂ ਰਹਿ ਗਈਆਂ ਭੁਪਿੰਦਰ ਜੀ, ਬਾਹਠ ਚੋਂ ਜਾਂ ਸਤਾਹਠ ਚੋਂ ਕਹਿ ਲਈਏ, ਸੱਤਰ ਦੇ ਵਿੱਚੋਂ ਬਾਹਠ ਸੀਟਾਂ ਮਿਲੀਆਂ ਤੇ ਦਿੱਲੀ ਦੇ ਵਿੱਚ ਬੀਜੇਪੀ ਜਿਹੜੀ ਆ ਸਰਕਾਰ ਬਣਾਉਣ ਦੇ ਵਿੱਚ ਸਫਲ ਹੋਈ। ਤੇ ਗੱਲ ਕੱਲੀ ਸੀਟਾਂ ਲੈਣ ਦੇਣ ਦੀ ਨਹੀਂ ਹੈਗੀ, ਗੱਲ ਇਹ ਵੀ ਹੈ ਕਿ ਆਪ ਖੁਦ ਕੇਜਰੀਵਾਲ ਚੋਣ ਹਾਰ ਗਏ ਤੇ ਮਨੀਸ਼ ਸਿਸੋਦੀਆ ਜਿਹੜੇ ਕਹਿੰਦੇ ਸੀ ਕਿ ਐਜੂਕੇਸ਼ਨ ਦੇ ਵਿੱਚ ਮੈਂ ਕ੍ਰਾਂਤੀ ਲਿਆਂਦੀ ਹੈ, ਤਾਂ ਫਿਰ ਇਹੋ ਜਿਹਾ ਕੀ ਹੋਇਆ ਕਿ ਲੋਕਾਂ ਨੇ ਉਹਨਾਂ ਦੀ ਕ੍ਰਾਂਤੀ ਨੂੰ ਪਸੰਦ ਨਹੀਂ ਕੀਤਾ, ਹੈ ਨਾ?
ਜੀ।
ਤਾਂ ਇਸ ਕਰਕੇ ਸਵਾਲ ਤਾਂ ਨੇ, ਐਜੂਕੇਸ਼ਨ ਮਿਨਿਸਟਰ ਚੋਣ ਹਾਰ ਗਏ, ਸਤਿੰਦਰ ਜੈਨ ਚੋਣ ਹਾਰ ਗਏ, ਸੋਮਨਾਥ ਭਾਰਤੀ ਤੋਂ ਲੈ ਕੇ ਸੌਰਵ ਭਾਰਦਵਾਜ ਵੱਡੇ ਵੱਡੇ ਟੌਪ ਲੀਡਰਸ਼ਿਪ ਤੇ ਆਤਿਸ਼ੀ ਮਸਾਂ ਜਿਹੜੇ ਨੇ ਹਾਰਦੇ ਹਾਰਦੇ ਜਿੱਤੇ ਨੇ। ਤਾਂ ਇਸ ਕਰਕੇ ਅੱਜ ਹੁਣ ਤੁਸੀਂ ਦੇਖੋ ਕਿ ਨਵਾਂ ਸਾਲ ਜਿਹੜਾ ਇਹ ਫਰਵਰੀ ਮਹੀਨਾ ਚੜ੍ਹ ਗਿਆ, ਪੂਰੇ ਸਵਾ ਮਹੀਨੇ ਤੋਂ ਜਿਹੜਾ ਸੈਕਟਰੀਏਟ ਆ ਉਹ ਖਾਲੀ ਪਿਆ, ਕੋਈ ਮੰਤਰੀ ਨਹੀਂ ਆਇਆ ਪਿਛਲੇ ਸਵਾ ਮਹੀਨੇ ਤੋਂ, ਕੋਈ ਸੀਐਮ ਸਾਹਿਬ ਨਹੀਂ ਆਏ। ਹੁਣ ਉਹ ਆਉਣਗੇ, ਕੈਬਨਿਟ ਮੀਟਿੰਗ ਅੱਗੇ ਤੋਂ ਅੱਗੇ ਕੀਤੀ ਜਾ ਰਹੀ ਹੈ। ਮਤਲਬ ਪੰਜਾਬ ਦੇ ਕੰਮ ਤਾਂ ਦੋ ਮਹੀਨੇ ਤੋਂ ਰੁਕੇ ਹੀ ਪਏ ਸੀਗੇ, ਸਾਰਾ ਧਿਆਨ ਦਿੱਲੀ ਦੇ ਵਿੱਚ ਸੀ, ਸਾਰੇ ਮੰਤਰੀ ਦਿੱਲੀ ਦੇ ਵਿੱਚ, ਸਾਰੇ ਐਮਐਲਏ ਦਿੱਲੀ ਦੇ ਵਿੱਚ।
ਜੀ।
ਤੇ ਸੀਐਮ ਮਾਨ ਖੁਦ ਦਿੱਲੀ ਦੇ ਵਿੱਚ। ਤਾਂ ਹੁਣ ਦਿੱਲੀ ਹੀ ਜਿੱਥੋਂ ਸ਼ੁਰੂਆਤ ਕੀਤੀ ਸੀ ਆਮ ਆਦਮੀ ਪਾਰਟੀ ਨੇ, ਜੇ ਉਹੀ ਹਾਰ ਜਾਵੇ ਤਾਂ ਫਿਰ ਕੋਈ ਨਾ ਕੋਈ ਕਾਰਨ ਤਾਂ ਹੋਏਗਾ ਨਾ, ਇਸੇ ਕਰਕੇ ਦਿੱਲੀ ਹਾਰੀ ਹੈ। ਲੋਕ ਤਾਂ ਹੁਣੇ ਕਹਿਣ ਲੱਗ ਗਏ ਕਿ ਸਤਾਈ ਵਿੱਚ ਵੀ ਇਹੋ ਜਿਹੇ ਹੀ ਹੋਵੇਗਾ। ਦੇਖੋ, ਜਿਹੜੀ ਚੀਜ਼ ਨੂੰ ਤੁਸੀਂ ਲੈ ਕੇ ਚੱਲੇ ਸੀ ਕਿ ਅਸੀਂ ਤਾਂ, ਜੇ ਤੁਸੀਂ ਉਹੀ ਰਵਾਇਤੀ ਪਾਰਟੀਆਂ ਵਾਂਗ ਕਰੋਗੇ ਕਿ ਦੂਜੀ ਪਾਰਟੀ ਚੋਂ ਬੰਦਾ ਲਿਆਂਦਾ, ਸ਼ਾਮਲ ਕਰ ਲਿਆ ਤੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ, ਲੋਕ ਤੰਗ ਸੀ। ਜਿਹੜੇ ਅਸਲ 'ਚ ਜਿਹੜੇ ਦੇਸ਼ ਦੇ ਲੋਕ ਨੇ ਨਾ, ਚਾਹੇ ਉਹ ਕਿਸੇ ਵੀ ਸਟੇਟ ਦੇ ਨੇ, ਚਾਹੇ ਦਿੱਲੀ ਦੇ ਨੇ ਤੇ ਚਾਹੇ ਪੰਜਾਬ ਦੇ ਨੇ, ਉਹ ਚਾਹੁੰਦੇ ਨੇ ਕਿ ਕੋਈ ਸਾਡਾ ਮਸੀਹਾ ਬਣ ਕੇ ਆ ਜਾਵੇ, ਅਸੀਂ ਕਿਸੇ ਹੋਰ ਨੂੰ ਵਾਗਡੋਰ ਸੰਭਾਲ ਦਿੰਦੇ, ਕੋਈ ਠੀਕ ਕਰ ਦੇਵੇ ਸਾਡੀ ਸਟੇਟ, ਕੋਈ ਠੀਕ ਕਰ ਦੇਵੇ ਲੋਕਾਂ ਨੂੰ, ਮਤਲਬ ਉਹਨਾਂ ਦੇ ਉਹਨਾਂ ਲਈ ਫੈਸਿਲਿਟੀਜ਼ ਦੇ ਦੇਵੇ। ਪਰ ਜਦੋਂ ਝੂਠੇ ਵਾਅਦੇ ਕਰਕੇ ਲੋਕ ਆ ਜਾਂਦੇ ਨੇ ਤੇ ਉਹ ਪੂਰਾ ਨਹੀਂ ਕਰ ਪਾਉਂਦੇ ਹੈਗੇ, ਤਾਂ ਫਿਰ ਇਹੀ ਇਹੀ ਚੀਜ਼ਾਂ ਹੁੰਦੀਆਂ। ਨਹੀਂ ਤਾਂ ਲੋਕ ਤਾਂ ਪੂਰਾ ਦੇਸ਼ ਸੰਭਾਲਣ ਨੂੰ ਫਿਰਦੇ ਸੀਗੇ।
ਜੀ
ਪਰ ਦਰਅਸਲ ਆਪਣੇ ਸੀਐਮ ਸਾਹਿਬ ਵੀ ਪੰਜਾਬ ਦੇ ਵੀ ਤੇ ਅਰਵਿੰਦ ਕੇਜਰੀਵਾਲ ਵੀ ਗੋਆ, ਕਰਨਾਟਕ ਤੋਂ ਲੈ ਕੇ ਗੁਜਰਾਤ, ਹੋਰ ਸਟੇਟਾਂ ਦੇ ਵਿੱਚ ਜਿਹੜੀ ਸਟੇਟ ਨੂੰ ਤੁਸੀਂ ਤੁਹਾਨੂੰ ਦਿੱਤੀ ਸਟੇਟ, ਉਸ ਸਟੇਟ ਦਾ ਧਿਆਨ ਛੱਡ ਕੇ ਕਿ ਇਹ ਤਾਂ ਸਾਡੇ ਕੋਲ ਹੈ ਹੀ ਹੈ, ਅੱਗੇ ਚੱਲਦੇ ਹਾਂ। ਇਹ ਜਿਹੜੀ ਚੀਜ਼ ਆਮ ਆਦਮੀ ਪਾਰਟੀ ਨੇ ਕੀਤੀ, ਉਹਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਉਠਾਉਣਾ ਪਿਆ। ਦਸ ਸਾਲਾਂ ਦੇ ਵਿੱਚ ਜਮਨਾ ਨੂੰ ਸਾਫ਼ ਨਹੀਂ ਕਰ ਸਕੇ। ਸਿਰਫ ਤੁਸੀਂ ਇੱਕੀ ਇੱਕੀ ਸੌ ਰੁਪਏ ਔਰਤਾਂ ਨੂੰ ਦੇਣ ਦਾ ਵਾਅਦਾ ਕਰਕੇ ਜਾਂ ਫਿਰ ਪੁਜਾਰੀਆਂ ਨੂੰ ਕਹਿ ਕੇ ਅਠਾਰਾਂ ਅਠਾਰਾਂ ਹਜ਼ਾਰ ਜਾਂ ਅਜਿਹੀਆਂ ਚੀਜ਼ਾਂ ਕਹਿ ਕੇ ਕਿ ਅਸੀਂ ਕਰ ਦਾਂਗੇ, ਜੇ ਨਾ ਫੁੱਲਫਿਲ ਹੋਣ ਤੇ ਸਿਰਫ ਇਹੀ ਕਿਹਾ ਜਾਵੇ ਕਿ ਕੇਂਦਰ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰਦੀ ਹੈ, ਸਾਨੂੰ ਕੰਮ ਨਹੀਂ ਕਰਨ ਦਿੱਤੇ ਜਾਂਦੇ, ਹੈ ਨਾ। ਤੇ ਪੰਜਾਬ ਦੇ ਵਿੱਚ ਤਾਂ ਅਜਿਹੀ ਕੋਈ ਰੋਕ ਨਹੀਂ ਹੈਗੀ। ਕਹਿੰਦੇ ਸੀ ਹਰਾ ਪੈਨ ਸਾਡੇ ਕੋਲ ਆ ਗਿਆ, ਕਦੇ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਨਹੀਂ ਪੈਣੀ। ਤੇ ਜਿੰਨੇ ਧਰਨੇ ਮੁਜ਼ਾਹਰੇ ਪੰਜਾਬ ਦੇ ਵਿੱਚ ਹੁਣ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ, ਤਿੰਨ ਸਾਲ ਹੋ ਜਾਣੇ ਹੁਣ ਤਾਂ ਮਾਰਚ ਦੇ ਵਿੱਚ ਲੱਗੇ ਨੇ, ਓਨੇ ਕਦੋਂ ਲੱਗੇ ਨੇ?
ਜੀ
ਤਾਂ ਇਹ ਸਾਰੇ ਸਵਾਲ ਨੇ ਭੁਪਿੰਦਰ ਜੀ। ਇਸੇ ਕਰਕੇ ਜਿਹੜੀ ਹੈ ਦਿੱਲੀ ਦੇ ਵਿੱਚ ਚੋਣ ਹਾਰੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵੀ ਆ ਜਾਣੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਚਲੋ ਵਿਧਾਨ ਸਭਾ ਚੋਣ ਹੋਣੀ ਹੈ। ਉਹ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਜਿਹੜੀ ਗੋਗੀ ਹੋਰਾਂ ਦੀ ਸੀਟ ਖਾਲੀ ਹੋਈ ਹੈਗੀ ਆ, ਉਹ ਉੱਥੇ ਇਲੈਕਸ਼ਨ ਹੋਣੀ ਹੈ। ਤਾਂ ਦੇਖਣਾ ਹੋਏਗਾ ਪੰਜਾਬ ਇਹਨੂੰ ਕਿਵੇਂ ਦਿੰਦਾ ਦੇਖਦਾ ਏ। ਪਰ ਇਹਦੇ ਵਿੱਚ ਇਹ ਵੀ ਹੈ ਕਿ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਬਦਲਾਅ ਆਉਣਾ, ਪੰਜਾਬ ਦੀ ਰਾਜਨੀਤੀ ਵੀ ਬਦਲਣੀ ਹੈ। ਉਸ ਦੇ ਵਿੱਚ ਦਿੱਲੀ ਦਾ ਕਿੰਨਾ ਕੁ ਦਖਲ ਹੁੰਦਾ, ਕਿਉਂਕਿ ਪੰਜਾਬ ਹੁਣ ਪਹਿਲਾਂ ਦਿੱਲੀ ਮਾਡਲ ਕਿਹਾ ਗਿਆ ਕਿ ਦਿੱਲੀ ਦੇ ਵਿੱਚ ਅਸੀਂ ਸਾਰਾ ਕੁਝ ਵਧੀਆ ਬਣਾਤਾ, ਪੰਜਾਬ 'ਚ ਬਣਾਵਾਂਗੇ, ਪੰਜਾਬ 'ਚ ਮੁਹੱਲਾ ਕਲੀਨਿਕ ਬਣਾਤੇ, ਤੇ ਹੁਣ ਮੁਹੱਲਾ ਕਲੀਨਿਕ ਦਾ ਨਾਮ ਉਹੀ ਫਿਰ ਆਰੋਗਿਆ ਵੈਲਨੈਸ ਕੇਂਦਰ ਰੱਖੇ ਜਾ ਰਹੇ ਨੇ ਕੇਂਦਰ ਸਰਕਾਰ ਵਾਲੇ, ਮਤਲਬ ਯੂ ਟਰਨ ਲੈ ਲਿਆ, ਹਨਾ।
ਜੀ
ਤੇ ਤੁਸੀਂ ਦੇਖੋ ਕਿ ਬੁੱਢੇ ਨਾਲੇ ਦਾ ਉਹੀ ਹਾਲ ਹੈ। ਤੇ ਅੱਜ ਵੀ ਜਿਹੜੇ ਸਮਾਜ ਸੇਵੀ ਆ ਉਹਨਾਂ ਨੂੰ ਵੀਡੀਓਜ਼ ਪਾਉਣੀਆਂ ਪੈ ਰਹੀਆਂ ਨੇ, ਦੇਖੋ ਜੀ ਫੈਕਟਰੀਆਂ ਦਾ ਗੰਦਾ ਪਾਣੀ ਪੈ ਰਿਹਾ। ਮਤਲਬ ਜਿਹੜੀ ਤੁਸੀਂ ਗੱਲ ਕਰਦੇ ਸੀਗੇ, ਜਿਸ ਜੇ ਉਹੀ ਪਹਿਲਾਂ ਵਾਲੀਆਂ ਸਰਕਾਰਾਂ ਵਾਲੀਆਂ ਚੀਜ਼ਾਂ ਆਪਾਂ ਨੇ ਵੀ ਕਰਨੀਆਂ ਨੇ, ਫਿਰ ਫਰਕ ਕੀ ਹੈ ਇਸ ਸਰਕਾਰ ਦੇ ਵਿੱਚ ਤੇ ਪੁਰਾਣੀ ਸਰਕਾਰ ਦੇ ਵਿੱਚ?
ਜੀ
ਸੋ ਇਹ ਸਮਝਣਾ ਪਊਗਾ, ਹਾਲੇ ਸਮਾਂ ਪਿਆ, ਜੇਕਰ ਸਹੀ ਰਾਹ ਤੇ ਚਲੇ ਜਾਊਗੀ ਸਰਕਾਰ ਤਾਂ ਜ਼ਰੂਰ ਪੰਜਾਬ ਦੇ ਲੋਕ ਦੁਬਾਰਾ ਤੋਂ ਪੰਜਾਬ ਦੇ ਵਿੱਚ ਵੀ ਚੁਣਨਗੇ, ਪਰ ਜੇਕਰ ਸਹੀ ਰਾਹ ਤੇ ਨਹੀਂ ਚੱਲੂਗੀ ਫਿਰ ਤਾਂ ਜੋ ਪਹਿਲਾਂ ਵਾਲੀਆਂ ਸਰਕਾਰਾਂ, ਅੱਜ ਅਕਾਲੀ ਦਲ ਦਾ ਕੀ ਹਸ਼ਰ ਹੈ, ਉਹ ਵੀ ਇਸੇ ਕਰਕੇ ਕਿ ਦਸ ਸਾਲ ਦਾ ਰਾਜ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਪੰਜਾਬ ਦੇ ਲੋਕਾਂ ਵੱਲੋਂ, ਉਹਨਾਂ ਨੇ ਫੁੱਲਫਿਲ ਨਹੀਂ ਕੀਤਾ ਹੈਗਾ ਤੇ ਅੱਜ ਵੀ ਹਾਸ਼ੀਏ ਤੇ ਨੇ।
ਜੀ।
ਫਿਰ ਕਾਂਗਰਸ ਵੀ ਆਈ, ਕਾਂਗਰਸ ਅਠਾਰਾਂ ਸੀਟਾਂ ਤੇ ਨਿਪਟ ਗਈ। ਹੁਣ ਦੇਖਣਾ ਹੋਏਗਾ ਕਿ ਅੱਗੇ ਕਿਹੜੀ ਚੀਜ਼ ਤੇ ਲੋਕ, ਦੇਖੋ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਆਏ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਕਰਜ਼ਾ ਮਾਫ਼ ਕਰਾਂਗੇ। ਹੁਣ ਪੰਜਾਬ ਦੇ ਸਿਰ ਤੇ ਇੱਕ ਲੱਖ ਕਰੋੜ ਦਾ ਇਕੱਲੇ ਕਿਸਾਨਾਂ ਦੇ ਸਿਰ ਤੇ ਕਰਜ਼ਾ ਹੈਗਾ ਏ ਤੇ ਤਿੰਨ ਸਾਢੇ ਤਿੰਨ ਲੱਖ ਕਰੋੜ ਇਕੱਲਾ ਸਟੇਟ ਤੇ ਚੜ੍ਹ ਗਿਆ।
ਜੀ।
ਇਸ ਸਰਕਾਰ ਨੇ ਵੀ ਕਰਜ਼ਾ ਲਿਆ ਜਿਵੇਂ ਪਹਿਲੀਆਂ ਸਰਕਾਰਾਂ ਲੈਂਦੇ ਸੀਗੇ, ਇਸ ਸਰਕਾਰ ਨੇ ਤਾਂ ਉਸ ਤੋਂ ਵੀ ਜ਼ਿਆਦਾ ਲਿਆ। ਤੇ ਹੁਣ ਜਿਹੜਾ ਠੀਕਰਾ ਹੈ ਉਹ ਕੇਂਦਰ ਦੇ ਸਿਰ ਭੰਨਿਆ ਜਾਂਦਾ ਕਿ ਕੇਂਦਰ ਸਰਕਾਰ ਸਾਨੂੰ ਸਹੀ ਏਡ ਨਹੀਂ ਦਿੰਦੀ, ਸਾਡਾ ਆਰ ਡੀ ਐਫ ਦਾ ਪੈਸਾ ਨਹੀਂ ਦਿੰਦੀ, ਜੀ ਐਸ ਟੀ ਦਾ ਸਹੀ ਪੈਸਾ ਨਹੀਂ ਦਿੰਦੀ ਹੈਗੀ।
ਜੀ।
ਤਾਂ ਇਹ ਸਾਰੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ। ਹੁਣ ਦੇਖਣਾ ਹੋਏਗਾ ਕੀ ਕੁਝ ਹੁੰਦਾ ਹੈ ਅੱਗੇ। ਫਿਲਹਾਲ ਜ਼ਰੂਰ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਰਿਜ਼ਲਟ ਨਹੀਂ ਰਹੇ ਹੈਗੇ।
ਜੀ ਜਾਂਦੇ ਜਾਂਦੇ ਜੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਕੋਈ ਅਪਡੇਟ ਹੈ ਤੁਹਾਡੇ ਕੋਲ?
ਜੀ ਬਿਲਕੁਲ ਭੁਪਿੰਦਰ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਇਹ ਤੈਅ ਮੰਨਿਆ ਜਾ ਰਿਹਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਵੇਂ ਬੇਬਾਕੀ ਦੇ ਨਾਲ ਬੋਲਦੇ ਨੇ ਬਾਦਲ ਪਰਿਵਾਰ ਦੇ ਬਾਰੇ, ਅਕਾਲੀ ਦਲ ਦੇ ਬਾਰੇ, ਤਾਂ ਉਹ ਸਾਫ਼ ਹੀ ਸੀਗਾ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਖਬਰ ਉਹ ਥੋੜੀ ਡਿਲੇ ਜ਼ਰੂਰ ਹੋ ਗਈ, ਪਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹਨਾਂ ਨੂੰ ਸੱਚ ਬੋਲਣ ਦੀ ਕਹਿ ਸਕਦੇ ਹਾਂ ਕਿ ਉਹੀ ਹੋਇਆ ਜੋ ਪਹਿਲਾਂ ਜਥੇਦਾਰਾਂ ਸਾਹਿਬ ਦੇ ਨਾਲ ਹੁੰਦਾ ਰਿਹਾ। ਇਹ ਵੀ ਕੋਈ ਚੰਗੀ ਜਿਹੜੀ ਆ ਉਹ ਨਹੀਂ ਸਿਸਟਮ ਹੈਗਾ ਕਿ ਕਿਸੇ ਵੀ ਜਥੇਦਾਰ ਸਾਹਿਬ ਨੂੰ ਤੁਸੀਂ ਇੰਜ ਕੀਤਾ ਜਾਵੇ ਉਹਨਾਂ ਦੇ ਨਾਲ, ਤੇ ਪਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ ਗਈਆਂ ਨੇ। ਹੁਣ ਉਹਨਾਂ ਵੱਲੋਂ ਵੀ ਜ਼ਰੂਰ ਸਾਹਮਣੇ ਆਇਆ ਜਾਵੇਗਾ, ਦੇਖਣਾ ਹੋਵੇਗਾ ਕੀ ਕੁਝ ਉਹ ਕਹਿੰਦੇ ਨੇ। ਪਰ ਜਿਸ ਢੰਗ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਹੋਇਆ, ਉਸ ਤੇ ਬਹੁਤ ਸਾਰੇ ਜਿਹੜੇ ਨੇ ਉਹ ਸਵਾਲ ਉੱਠ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸੱਚ ਬੋਲਣ ਦੀ ਸਜ਼ਾ ਮਿਲੀ ਹੈ। ਦੇਖੋ, ਫਸੀਲ ਤੋਂ ਫੈਸਲੇ ਹੋਏ, ਦੋ ਦਸੰਬਰ ਤੋਂ ਬਾਅਦ ਹੀ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਏਜੰਡਾ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਕਿਉਂ ਨਹੀਂ ਸ਼ੁਰੂ ਹੋਇਆ?
ਜੀ।
ਉਸ ਤੋਂ ਪਹਿਲਾਂ ਸਾਡੂ ਤਾਂ ਕਿਤੇ ਨਜ਼ਰ ਨਹੀਂ ਆਇਆ ਅਠਾਰਾਂ ਸਾਲਾਂ ਦੇ ਵਿੱਚ ਕਿਸੇ ਨੂੰ।
ਜੀ।
ਤਾਂ ਜਦੋਂ ਦੋ ਦਸੰਬਰ ਤੋਂ ਬਾਅਦ ਫੈਸਲੇ ਹੋ ਗਏ ਕਿ ਧਾਰਮਿਕ ਸਜ਼ਾ ਲੱਗਣੀ ਹੈ ਜੀ, ਸੱਤ ਮੈਂਬਰੀ ਕਮੇਟੀ ਬਣਨੀ ਹੈ, ਉਹ ਭਰਤੀ ਕਰੂਗੀ, ਦੁਬਾਰਾ ਤੋਂ ਪ੍ਰਧਾਨ ਚੁਣਨਾ ਪਏਗਾ, ਅਸਤੀਫੇ ਪ੍ਰਵਾਨ ਕਰਨੇ ਪੈਣਗੇ, ਤੇ ਜਿਹੜੀਆਂ ਗੱਲਾਂ ਮਨਵਾਈਆਂ ਗਈਆਂ ਅਕਾਲ ਤਖਤ ਸਾਹਿਬ ਤੋਂ, ਤੇ ਵਿਰਸਾ ਸਿੰਘ ਵਲਟੋਹਾ ਦੇ ਮਾਮਲੇ ਦੇ ਵਿੱਚ ਕਾਰਵਾਈ ਹੋਈ। ਉਹ ਤੋਂ ਬਾਅਦ ਫਿਰ ਕੋਸ਼ਿਸ਼ ਹੋਈ ਕਿ ਇੱਕੋ ਹੀ ਬੰਦਾ ਜਿਹੜਾ ਸਾਡੇ ਖਿਲਾਫ ਚੱਲ ਰਿਹਾ ਗਿਆਨੀ ਹਰਪ੍ਰੀਤ ਸਿੰਘ, ਤੇ ਫਿਰ ਉਹਨਾਂ ਦੀ ਸੇਵਾਵਾਂ ਅੱਜ ਖਤਮ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਦੇਖਣਾ ਹੋਏਗਾ ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਹੁੰਦਾ ਹੈ, ਪਰ ਅੱਜ ਦੀ ਜਿਹੜੀ ਤਾਜ਼ਾ ਇਹੀ ਅਪਡੇਟ ਹੈਗੀ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਐਜ਼ ਏ ਜਥੇਦਾਰ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤਾਂ ਉਹਨਾਂ ਨੂੰ ਸੇਵਾਵਾਂ ਇੱਕ ਮਹੀਨੇ ਤੋਂ ਪਹਿਲਾਂ ਹੀ ਵਾਪਸ ਲਈਆਂ ਹੋਈਆਂ ਸੀਗੀਆਂ, ਹੁਣ ਬਿਲਕੁਲ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਜੀ
ਜੀ, ਬਹੁਤ ਬਹੁਤ ਧੰਨਵਾਦ। ਫਿਰ ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਬਹੁਤ।